ਅੱਖੀਂ ਤੱਕ ਲੋ ਸਿੰਘਣੀਆਂ ਪੰਥ ਖਾਤਰ, ਟੋਟੇ ਜਿਗਰ ਦੇ ਹੱਸ ਹੱਸ ਵਾਹ ਰਹੀਆਂ। ਟੰਗੇ ਨੇਜਿਆਂ ਤੇ ਗਲੀਂ ਹਾਰ ਪਾ ਕੇ, ਟੁਕੜੇ ਬੱਚਿਆਂ ਦੇ ਝੋਲੀ ਡਾਹ ਲਈਆਂ। ਪੀਹ ਪੀਹ ਚੱਕੀਆਂ ਮੰਨੂ ਦੇ ਜ਼ੁਲਮ ਝੱਲਣ, ਭਾਣਾ ਮੰਨਦੀਆਂ ਸ਼ੁਕਰਗੁਜ਼ਾਰ ਰਹੀਆਂ। ਰਹਿ ਕੇ ਭੁੱਖੀਆਂ ਪਿਆਸੀਆਂ ਸਿਦਕ ਨਾਲ ਏ, ਚੰਦਨ ਸਿੱਖੀ ਦਾ ਮੈਲ ਉਸਾਰ ਰਹੀਆਂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅਸੀਂ ਖੜ੍ਹੇ ਹਾਂ। ਤਾਂ ਇਸ ਜਗ੍ਹਾ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ਼ਨਾਨ ਕਰਦੇ ਨੇ, ਦਾਤਨ ਕੁਰਲਾ ਕਰਦੇ ਨੇ। ਤਾਂ ਅੱਜ ਇਹ ਜਗ੍ਹਾ ਜਿਹੜਾ ਹੈਗਾ ਗੁਰਦੁਆਰਾ ਮਹਿਦੀਆਨ ਸਾਹਿਬ ਇੱਥੇ ਮੌਜੂਦ ਹੈ। ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ। ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਕਿੱਦਾਂ ਗੁਜ਼ਰਿਆ ਵਕਤ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਬਖਸ਼ੇ ਉਸ ਪਰਮਾਤਮਾ ਨੇ, ਜੋੜਾ ਜੋੜਾ ਕਰ ਧਰਮ ਤੋਂ ਵਾਰਿਆ ਮੈਂ। ਮੈਨੂੰ ਸ਼ਹਿਨਸ਼ਾਹ ਨਾ ਤੁਸੀਂ ਕਹੋ ਸਿੰਘੋ, ਕਿਸ ਦਾ ਨਾਲ ਹੈ ਕਰਜ਼ ਉਤਾਰਿਆ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The city headlines ਦੇਖ ਰਹੇ ਹੋ ਤੁਸੀਂ। ਅੱਜ ਗੁਰਦੁਆਰਾ ਸ੍ਰੀ ਮਹਿਦੀਆਨਾ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅਸੀਂ ਖੜ੍ਹੇ ਹਾਂ। ਜਦੋਂ ਕਿ ਲੰਮੇ ਜੱਟਪੁਰੇ ਤੋਂ ਮਾਣੂਕੇ ਹੁੰਦੇ ਹੋਏ ਜਦੋਂ ਪਰਿਵਾਰ ਦਾ ਵਿਛੋੜਾ ਹੁੰਦਾ ਹੈ, ਉਸ ਤੋਂ ਬਾਅਦ ਸਤਿਗੁਰੂ ਜੀ ਇਸ ਪਾਵਨ ਪਵਿੱਤਰ ਧਰਤੀ ਤੇ ਆਪਣੇ ਚਰਨਾਂ ਜਿਹੜੇ ਪਾਉਂਦੇ ਨੇ ਤੇ ਉਸ ਤੋਂ ਬਾਅਦ ਇੱਥੇ ਥੋੜ੍ਹਾ ਸਮਾਂ ਰੁਕਦੇ ਨੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ। ਤਾਂ ਇਸ ਜਗ੍ਹਾ ਦੇ ਉੱਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ਼ਨਾਨ ਕਰਦੇ ਨੇ, ਦਾਤਨ ਕੁਰਲਾ ਕਰਦੇ ਨੇ। ਤਾਂ ਅੱਜ ਇਹ ਜਗ੍ਹਾ ਜਿਹੜਾ ਹੈਗਾ ਗੁਰਦੁਆਰਾ ਮਹਿਦੀਆਨ ਸਾਹਿਬ ਇੱਥੇ ਮੌਜੂਦ ਹੈ। ਦਰਸ਼ਨ ਤੁਹਾਨੂੰ ਕਰਵਾਉਣੇ ਆ, ਤੁਸੀਂ ਵੀ ਦਰਸ਼ਨ ਕਰੋ, ਨਿਹਾਲ ਕਰੋ ਆਪਣੇ ਆਪ ਨੂੰ, ਤਨ ਮਨ ਪਵਿੱਤਰ ਕਰੋ ਆਪਣਾ ਇਸ ਜਗ੍ਹਾ ਦੇ ਦਰਸ਼ਨ ਕਰਕੇ। ਗੁਰਦੁਆਰਾ ਮਹਿਦੀਆਨ ਸਾਹਿਬ ਮਾਣੂਕੇ ਪਿੰਡ ਦੇ ਕੋਲ ਆ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਖੜ੍ਹੇ ਆ। ਤੁਸੀਂ ਵੀ ਦਰਸ਼ਨ ਕਰੋ, ਪਿੱਛੇ ਜਿਹੜਾ ਦਰਬਾਰ ਸਾਹਿਬ ਬਣਿਆ ਹੋਇਆ। ਜੰਗ ਦੇ ਮੈਦਾਨ ਵਿੱਚ ਮੋਢੇ 'ਚ ਮਸ਼ਕ ਪਾਈ, ਸਿੱਖ ਦਸ਼ਮੇਸ਼ ਦਾ ਨਜ਼ਰ ਜੋ ਹੈ ਆ ਰਿਹਾ। ਨਾਮ ਹੈ ਕਨ੍ਹਈਆ, ਕੀਤਾ ਬਾਣੀ ਤੇ ਅਮਲ ਜੀ ਨੇ, ਆਪਣੇ ਪਾਏ ਦਾ ਹੈ ਫਰਕ ਮਿਟਾ ਰਿਹਾ। ਸਿੱਖਾਂ ਅਤੇ ਮੋਮਨਾਂ 'ਚ ਦਿਸੇ ਨਾ ਫਰਕ ਉਹਨੂੰ, ਧੰਨ ਸਿੱਖੀ ਪਾਣੀ ਦੋਹਾਂ ਧਿਰਾਂ ਨੂੰ ਪਿਲਾ ਰਿਹਾ। ਹਰ ਇੱਕ ਵਿੱਚ ਉਹਨੂੰ ਗੁਰੂ ਦਾ ਸਰੂਪ ਦਿਸੇ, ਤੂੰ ਹੀ ਤੂੰ ਦੀ ਬਹਿਲਿਆ ਹੈ ਇੱਕੋ ਰੱਟ ਲਾ ਰਿਹਾ। ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਸੀ ਤਾਂ ਭਾਈ ਕਨ੍ਹਈਆ, ਜਿਨ੍ਹਾਂ ਨੇ ਮੋਢੇ ਦੇ ਵਿੱਚ ਮਸ਼ਕ ਪਾ ਕੇ ਦੁਸ਼ਮਣਾਂ ਨੂੰ ਵੀ ਜਿਹੜਾ ਪਾਣੀ ਪਿਲਾਇਆ ਸੀ, ਤਾਂ ਉਦੋਂ ਫਰਕ ਉਹਨਾਂ ਨੇ ਮਿਟਾਇਆ ਸੀਗਾ ਜਾਤਾਂ ਪਾਤਾਂ ਦਾ, ਕਿ ਚਾਹੇ ਵੈਰੀ ਹੈ ਤਾਂ ਉਹਨੂੰ ਵੀ ਜਿਹੜਾ ਉਹਨਾਂ ਨੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਸੀ। ਠੰਡੇ ਬੁਰਜ ਦੇ ਵਿੱਚ ਜਦ ਕੈਦ ਕੀਤੇ ਮਾਤਾ ਗੁਜਰੀ ਮਾਸੂਮ ਜਿਹੇ ਬਾਲ ਦੋਵੇਂ, ਆਪਾਂ ਦਾਦੀ ਮਾਂ ਇੱਥੇ ਹਾਂ ਕਿਉਂ ਆਏ, ਵਾਰ ਵਾਰ ਇਹ ਕਰਨ ਸਵਾਲ ਦੋਵੇਂ। ਕਿਹਾ ਦਾਦੀ ਨੇ ਭਾਵੇਂ ਬਲਵਾਨ ਡਾਢੀ, ਕੋਈ ਨਾ ਸਕੇ ਇਸ ਨੂੰ ਟਾਲ ਬੇਟਾ, ਇਹ ਤਾਂ ਸਿਰਫ ਪ੍ਰਮਾਤਮਾ ਜਾਣਦਾ ਹੈ ਕੀ ਹੋਣਾ ਅਸਾਂ ਦੇ ਨਾਲ ਬੇਟਾ।